ਹਾਂਜੀ ਦੋਸਤੋ, ਅੱਜ ਦੀ ਕਲਾਸ ਵਿੱਚ ਪੜਾਂਗੇ Fairs and Festivals of Punjab. ਜਿਹੜੇ ਵੀ most important fairs and festivals ਹੈ ਪੰਜਾਬ ਦੇ, ਪੰਜਾਬ ਜੀਕੇ ਦਾ ਬੜਾ ਅਭਿੰਨ ਅੰਗ ਨੇ, ਬਹੁਤ ਵਾਰ ਪੁੱਛੇ ਵੀ ਗਏ ਨੇ। ਸੋ ਉਹਨਾਂ ਨੂੰ ਮੈਂ ਕਲਾਸੀਫਾਈ ਕਰਨ ਲਈ ਆਹ ਤਿੰਨ ਪਾਰਟਸ ਵਿੱਚ ਕੈਟਾਗਰਾਈਜ਼ ਕੀਤਾ। ਬੱਚੇ, ਧਿਆਨ ਨਾਲ ਵੇਖਿਓ। ਸਭ ਤੋਂ ਪਹਿਲਾ ਹੋਏਗਾ ਆਪਣੇ ਕੋਲ ਰਿਲੀਜੀਅਸ ਫੇਅਰਸ, ਜਿਹੜੇ ਮੇਲੇ, ਕੋਈ ਫੈਸਟੀਵਲਸ ਰਿਲੀਜਨ ਨਾਲ ਐਸੋਸੀਏਟਿਡ ਨੇ, ਠੀਕ ਹੈ ਜੀ, ਧਰਮ ਨਾਲ ਐਸੋਸੀਏਟਿਡ ਨੇ। ਫਿਰ ਹੋਣਗੇ ਕਲਚਰਲ, ਜਿਹੜੇ ਪੰਜਾਬੀ ਕਲਚਰ ਨੂੰ ਮਨਾਉਣ ਲਈ ਸੈਲੀਬ੍ਰੇਟ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਰੀਜਨਲ। ਰੀਜਨਲ ਦਾ ਮਤਲਬ ਕੀ ਯਾਰ? ਉਹ ਲੁਧਿਆਣੇ ਵਿੱਚ ਹੀ ਮਨਾਇਆ ਜਾਂਦਾ ਹੈ, ਉਹ ਜਲੰਧਰ ਵਿੱਚ ਹੀ ਮਨਾਇਆ ਜਾਂਦਾ ਹੈ, ਐਂ ਕਰਕੇ, ਠੀਕ ਹੈ ਜੀ। ਸੋ ਇਹ ਤਿੰਨ ਕਿਸਮਾਂ ਵਿੱਚ ਆਪਾਂ ਮੇਲਿਆਂ ਨੂੰ ਵੰਡਿਆ ਹੈ। ਆਓ ਦੇਖਦੇ ਹਾਂ, ਸਭ ਤੋਂ ਪਹਿਲਾਂ ਰਿਲੀਜੀਅਸ ਫੇਅਰਸ ਦੀ ਗੱਲ ਕਰਦੇ ਹਾਂ। ਲੋ ਜੀ, ਠੀਕ ਹੈ, ਸਭ ਤੋਂ ਪਹਿਲਾਂ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵਿਸਾਖੀ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਇਹਦੇ ਤਿੰਨ ਸਭ ਤੋਂ ਵੱਡੇ ਕਾਰਨ ਹੈ ਵਿਸਾਖੀ ਕਿਉਂ ਮਨਾਈ ਜਾਂਦੀ ਹੈ। ਹੁਣ ਅੱਜ ਕੱਲ੍ਹ ਵੈਸੇ ਤਾਂ ਦੇਖੋ 13 ਅਪ੍ਰੈਲ ਹੀ ਹੁੰਦੀ ਹੈ, ਪਰ ਅੱਜ ਕੱਲ੍ਹ 14 ਵੀ ਲਿਖਣ ਲੱਗੇ ਕਈ ਵਾਰ, ਸੋ 13/14 ਲਿਖਦਾ ਆਪਾਂ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਤੇ ਸਿੱਖ ਨਿਊ ਈਅਰ ਇਹਨੂੰ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਿੱਖ ਪੰਥ ਦੀ ਸਥਾਪਨਾ ਵੀ ਇਸ ਟਾਈਮ ਕੀਤੀ ਸੀ, ਐਂਡ ਉਸ ਤੋਂ ਬਾਅਦ ਇਹ ਹਾਰਵੈਸਟ ਫੈਸਟੀਵਲ ਵੀ ਹੈ ਰਾਬੀ ਕ੍ਰੌਪਸ ਲਈ। ਉਸ ਤੋਂ ਬਾਅਦ ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਇਹਦੇ ਵਿੱਚ ਮਾਰਸ਼ਲ ਆਰਟਸ ਹੋ ਗਏ, ਠੀਕ ਹੈ ਜੀ, ਐਂਡ ਉਹ ਜੀ ਗੱਤਕਾ ਹੋ ਗਿਆ, ਮੌਕ ਬੈਟਲਸ ਜਿਹੜੀ ਹੁੰਦੀਆਂ ਨੇ ਉਹ ਇਮੀਟੇਟ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਪ੍ਰੈਕਟਿਸ, ਜਿਵੇਂ ਕਿ ਵਾਰ ਦੀ ਪ੍ਰੈਕਟਿਸ ਹੁੰਦੀ ਹੈ, ਉਹ ਚੀਜ਼ ਕੀਤੀ ਜਾਂਦੀ ਹੈ। ਕਿੱਥੇ ਹੁੰਦਾ? ਸ਼੍ਰੀ ਅਨੰਦਪੁਰ ਸਾਹਿਬ। ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲ ਮਾਘੀ ਮੇਲਾ, ਜਿਹੜਾ ਸ਼੍ਰੀ ਮੁਕਤਸਰ ਸਾਹਿਬ ਮਨਾਇਆ ਜਾਂਦਾ ਹੈ। 40 ਮੁਕਤਿਆਂ ਵਾਲੀ ਜਿਹੜੀ ਬੈਟਲ ਸੀ, ਜਦੋਂ ਉਹਨਾਂ ਨੂੰ ਸ਼ਹੀਦੀ ਪ੍ਰਾਪਤ ਹੋਈ, ਉਸ ਟਾਈਮ ਲਾ ਜਿਹੜਾ ਇਹ ਯਾਦਗਾਰ ਮੇਲਾ ਮਨਾਇਆ ਜਾਂਦਾ ਹੈ ਬੱਚੇ। ਉਸ ਤੋਂ ਬਾਅਦ ਆਪਾਂ ਆਵਾਂਗੇ ਫੇਅਰ ਆਫ ਲਾਈਟ, ਜਿਹਨੂੰ ਰੋਸ਼ਨੀ ਦਾ ਮੇਲਾ ਕਿਹਾ ਜਾਂਦਾ ਹੈ। ਇਹ ਜਗਰਾਉਂ ਲੁਧਿਆਣੇ 'ਚ ਮਨਾਇਆ ਜਾਂਦਾ ਹੈ, ਠੀਕ ਹੈ ਜੀ। ਬੇਸਿਕਲੀ ਨਾ ਦੇਖੋ, ਜ਼ਿਆਦਾ ਤੋਂ ਜ਼ਿਆਦਾ ਉਹ ਪੁੱਛ ਸਕਦੇ ਆ ਮੇਲਾ ਕਿੱਥੇ ਹੁੰਦਾ ਹੈ, ਤੁਹਾਨੂੰ ਜ਼ਿਲ੍ਹੇ ਦਾ ਨਾਂ ਜਾਂ ਜੇ ਬਹੁਤ ਫੇਮਸ ਹੈ ਤਾਂ ਪਿੰਡ ਦਾ ਨਾਂ ਪਤਾ ਹੋਣਾ ਚਾਹੀਦਾ ਤੇ ਮੇਲੇ 'ਚ ਕੀ ਹੁੰਦਾ ਹੈ, ਬਸ। ਸੋ ਆਪਾਂ ਦੋ ਚੀਜ਼ਾਂ ਹੀ ਕਰਾਂਗੇ। ਉਸ ਤੋਂ ਬਾਅਦ ਲੋਹੜੀ ਦਾ ਤਿਉਹਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, 13 ਜਨਵਰੀ, ਐਂਡ ਕਿਹਦੀ ਫੋਕਲੋਰ ਜਾਂ ਕਿਹਦੀ ਗਾਥਾ ਸੁਣਾਈ ਜਾਂਦੀ ਹੈ? ਦੁੱਲਾ ਭੱਟੀ ਵਾਲਾ, ਠੀਕ ਹੈ ਜੀ। ਚਲੋ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਰਿਲੀਜੀਅਸ ਮੇਲੇ ਵਿੱਚ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਮੈਨੂੰ ਰੈੱਡ ਵਿੱਚ ਮਾਰਕ ਕੀਤਾ ਬੱਚੇ, ਉਹਦਾ ਰੀਜ਼ਨ ਹੈ ਕਿਉਂਕਿ ਇਸ ਨਾਮ ਤੋਂ ਰਲਦਾ ਮਿਲਦਾ ਇੱਕ ਹੋਰ ਫੈਸਟੀਵਲ ਵੀ ਹੈ ਸਾਡੇ ਤੋਂ, ਠੀਕ ਹੈ। ਸਭ ਤੋਂ ਪਹਿਲਾਂ ਦੇਖੋ ਜੀ, ਸ਼ਹੀਦੀ ਜੋੜ ਸਭਾ। ਇਹਨੂੰ ਮੇਲਾ ਨਹੀਂ ਕਹਿਣਾ, ਮੇਲਾ ਦੂਸਰੀ ਚੀਜ਼ ਹੈ, ਠੀਕ ਹੈ ਜੀ। ਸੋ ਸ਼ਹੀਦੀ ਜੋੜ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਹੁੰਦੀ ਹੈ ਜੀ, ਠੀਕ ਹੈ ਜੀ। ਗੁਰਦੁਆਰਾ ਫਤਿਹਗੜ੍ਹ ਸਾਹਿਬ ਕਿਉਂ ਮਨਾਈ ਜਾਂਦੀ ਹੈ? ਸ਼ਹੀਦੀ ਦਿਹਾੜਾ, ਜਿਹੜੇ ਆਪਣੇ ਦੋ ਯੰਗਰ ਸਾਹਿਬਜ਼ਾਦਾਜ਼ ਐਂਡ ਸਾਹਿਬਜ਼ਾਦਾ ਆਪਣੇ ਜ਼ੋਰਾਵਰ ਸਿੰਘ ਜੀ ਐਂਡ ਸਾਹਿਬਜ਼ਾਦਾ ਫਤਿਹ ਸਿੰਘ ਜੀ, ਠੀਕ ਹੈ ਜੀ, ਜਦੋਂ ਉਹਨਾਂ ਨੂੰ ਸ਼ਹੀਦੀ ਪ੍ਰਾਪਤ ਹੋਈ ਸੀ ਤਾਂ ਕਰਕੇ ਇਹ ਮਨਾਇਆ ਜਾਂਦਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਛੱਪੜ ਮੇਲਾ ਲੁਧਿਆਣੇ, ਠੀਕ ਹੈ ਜੀ। ਛੱਪੜ ਮੇਲੇ ਦੀ ਜੇ ਮੈਂ ਗੱਲ ਕਰਾਂਗਾ, ਛਪਾਰ ਮੇਲਾ। ਸੌਰੀ, ਫਤਿਹ ਸਰ ਨੇ ਮੈਨੂੰ ਕਰੈਕਟ ਕਰਤਾ ਜੀ। ਫਤਿਹ ਸਰ ਕਹਿ ਰਹੇ ਨੇ ਇਹਨੂੰ ਛਪਾਰ ਮੇਲਾ ਕਿਹਾ ਜਾਂਦਾ। ਸੋ ਬੱਚੇ, ਛਪਾਰ ਮੇਲਾ ਮਨਾਇਆ ਜਾਂਦਾ ਹੈ ਪਿੰਡ ਛਪਾਰ ਨੀਅਰ ਲੁਧਿਆਣਾ, ਐਂਡ ਇਹਦੇ ਵਿੱਚ ਪੰਜਾਬ ਜਿਹੜਾ ਮੰਡੀ ਬੋਰਡ ਹੈ, ਕਹਿੰਦੇ ਆ ਉਹ ਵੀ ਬਹੁਤ ਜ਼ਿਆਦਾ ਫਾਰਮਰ ਅਵੇਅਰਨੈਸ ਨੂੰ ਕਰਦਾ ਹੈ ਅਮੰਗ ਦਾ MSPs ਵਗੈਰਾ। ਉਸ ਤੋਂ ਬਾਅਦ ਆਂਦਾ ਹੈ ਹੈਦਰ ਸ਼ੇਖ ਮੇਲਾ, ਜਿਹੜਾ ਕਿ ਮਲੇਰਕੋਟਲਾ ਜ਼ਿਲ੍ਹੇ ਵਿੱਚ ਮਨਾਇਆ ਜਾਂਦਾ ਹੈ। ਬੱਚੇ, ਇਹ ਜਿਹੜੇ ਹੈਦਰ ਸ਼ੇਖ ਸੀਗੇ, ਸੂਫੀ ਸੰਤ ਸੀਗੇ ਹੈਦਰ ਸ਼ੇਖ, ਉਹ ਕਿਹਾ ਜਾਂਦਾ ਕਿ ਉਸ ਟਾਈਮ ਇਹ ਸਿਟੀ ਆਫ ਮਲੇਰਕੋਟਲਾ ਵਿੱਚ ਆਏ ਸੀਗੇ, ਠੀਕ ਹੈ ਜੀ। ਸੋ ਇਸ ਕਰਕੇ ਮੇਲਾ ਮਨਾਇਆ ਜਾਂਦਾ ਹੈ। ਹੁਣ ਰਿਲੀਜੀਅਸ ਤੋਂ ਬਾਅਦ ਜਿਹੜਾ ਲਾਸਟ ਹੈ ਜੋੜ ਮੇਲਾ। ਮੈਂ ਤੁਹਾਨੂੰ ਕਿਹਾ ਸੀ ਰੈੱਡ ਨਾਲ ਮਾਰਕ ਕੀਤਾ, ਇਹਨੂੰ ਕਨਫਿਊਜ਼ ਨਾ ਕਰਿਓ। ਸਭ ਤੋਂ ਪਹਿਲਾਂ ਦੇਖੋ ਬੈਕ ਤੇ ਕੀ ਲਿਖਿਆ ਹੋਇਆ ਹੈ, ਸ਼ਹੀਦੀ ਜੋੜ ਸਭਾ। ਸੋ ਜੋੜ ਸਭਾ ਤੇ ਜੋੜ ਮੇਲਾ ਬੱਚੇ ਦੋ ਅਲੱਗ-ਅਲੱਗ ਚੀਜ਼ਾਂ ਨੇ। ਜੋੜ ਮੇਲਾ ਜਿਹੜਾ ਹੈ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ, ਜਿਹੜੀ ਬੈਟਲ ਆਫ ਮੁਕਤਸਰ ਹੋਈ ਸੀਗੀ, ਉਹਨੂੰ ਕਮੈਮੋਰੇਟ ਕਰਨ ਲਈ ਮਨਾਇਆ ਜਾਂਦਾ ਹੈ, ਠੀਕ ਹੈ ਜੀ। ਸੋ ਇਹ ਦੋ ਚੀਜ਼ਾਂ 'ਚ ਕਨਫਿਊਜ਼ ਨਹੀਂ ਹੋਣਾ। ਹੁਣ ਆਪਾਂ ਆ ਜਾਂਦੇ ਹਾਂ ਜਿਹੜੇ cultural fair and festival of Punjab ਹੈ। ਸਭ ਤੋਂ ਪਹਿਲਾਂ ਕਿਸਾਨ ਮੇਲੇ ਦੀ ਆਪਾਂ ਗੱਲ ਕਰਦੇ ਹਾਂ। ਹੁਣ ਕਿਸਾਨ ਮੇਲਾ ਪੰਡਿਤ ਜਵਾਹਰ ਲਾਲ ਨਹਿਰੂ ਦੁਆਰਾ ਸ਼ੁਰੂ ਕਰਾਇਆ ਗਿਆ ਸੀ ਬੱਚੇ, ਠੀਕ ਹੈ ਜੀ, 1963 ਦੇ ਵਿੱਚ ਲੁਧਿਆਣੇ ਵਿੱਚ ਹੁੰਦਾ ਹੈ। ਇੱਥੇ ਜੋ ਐਗਰੀਕਲਚਰ ਆਫ ਪੰਜਾਬ ਹੋ ਗਿਆ, ਕਿਹੜੇ ਬੀਜ ਯੂਜ਼ ਕਰਨੇ ਚਾਹੀਦੇ ਆ, ਕਿਹੜੀਆਂ ਮਸ਼ੀਨਾਂ, ਨਵੀਂ ਟੈਕਨੋਲੋਜੀ, ਉਹਨਾਂ ਦਾ ਸਾਰਾ ਸ਼ੋਕੇਸ ਹੁੰਦਾ ਹੈ। ਉਸ ਤੋਂ ਬਾਅਦ ਜੇ ਆਪਾਂ ਆ ਜਾਈਏ, ਮੇਲਾ ਗਦਰੀ ਬਾਬਿਆਂ ਦਾ ਜਲੰਧਰ ਵਿਖੇ ਮਨਾਇਆ ਜਾਂਦਾ ਹੈ। ਪਟਿਆਲਾ ਹੈਰੀਟੇਜ ਫੈਸਟੀਵਲ ਆਬਵੀਅਸਲੀ ਪਟਿਆਲੇ 'ਚ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ ਬਸੰਤ ਪੰਚਮੀ। ਹੁਣ ਦੇਖੋ ਇਹਦੇ ਵਿੱਚ ਕੀ ਹੈ ਨਾ, ਸਿਰਫ ਪੰਜਾਬ ਦਾ ਫੈਸਟੀਵਲ ਨਹੀਂ ਹੈ, ਪੂਰੇ ਇੰਡੀਆ ਵਿੱਚ ਹੀ ਮਨਾਈ ਜਾਂਦੀ ਹੈ, ਪਰ ਹਾਂ ਇਹ ਪੁੱਛੀ ਜਾ ਸਕਦੀ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਲਚਰਲ ਵਿੱਚ, ਰੂਰਲ ਓਲੰਪਿਕਸ ਬੱਚੇ ਕਰਾਏ ਜਾਂਦੇ ਨੇ ਲੁਧਿਆਣੇ ਵਿੱਚ। ਕਦੋਂ ਕਰਾਏ ਜਾਂਦੇ ਨੇ? February every year for 3 days. ਉਸ ਤੋਂ ਬਾਅਦ ਆਪਣੇ ਕੋਲ ਆਉਂਦਾ ਹੈ ਜਰਗ ਮੇਲਾ, ਠੀਕ ਹੈ ਜੀ, ਇਹ ਵੀ ਲੁਧਿਆਣੇ ਵਿੱਚ ਹੀ ਹੁੰਦਾ ਹੈ ਜੀ। ਇਹਦੇ ਵਿੱਚ ਕੀ ਹੈ ਕਿ ਜਿਹੜੇ ਮਾਤਾ ਸੀਤਲਾ ਜੀ ਸਨ, ਠੀਕ ਹੈ ਜੀ, ਮਾਤਾ ਸੀਤਲਾ ਜੀ ਦੇ ਕਰਕੇ ਇਹ ਸੈਲੀਬ੍ਰੇਟ ਕੀਤਾ ਜਾਂਦਾ ਹੈ। ਜਿਹੜੇ ਲੋਕੀ ਹੈ ਡੋਂਕੀ ਉਹਨੂੰ ਪੂਜਦੇ ਨੇ ਐਂਡ ਇਹਨੂੰ ਬੱਬਰੀਆਂ ਫੇਅਰ ਵੀ ਕਿਹਾ ਜਾਂਦਾ ਹੈ, ਗੁਲਗੁਲੇ ਬਣਾਏ ਜਾਂਦੇ ਨੇ, ਠੀਕ ਹੈ ਜੀ। ਚਲੋ ਉਸ ਤੋਂ ਬਾਅਦ ਤੀਜ ਜਾਂ ਫਿਰ ਤੀਆਂ ਦਾ ਮੇਲਾ, ਠੀਕ ਹੈ, ਰਿਲੇਟਡ ਟੂ ਵੂਮਨ, ਖਾਸ ਕਰਕੇ ਜਿਹੜੀ ਨਿਊਲੀ ਵੈਡ ਕੁੜੀਆਂ ਹੁੰਦੀਆਂ ਨੇ, ਨਿਊਲੀ ਵੈਡ, ਉਹਨਾਂ ਵਾਸਤੇ ਹੁੰਦਾ ਹੈ ਜੀ ਇਹ ਮੇਲਾ ਐਂਡ ਇਹ ਮੌਨਸੂਨ ਦੇ ਟਾਈਮ ਮਨਾਇਆ ਜਾਂਦਾ ਹੈ ਸਾਵਨ ਦੇ ਵਿੱਚ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਰੀਜਨਲ ਦੀ। ਕਲਚਰਲ ਆਪਣੇ ਖਤਮ ਹੋ ਚੁੱਕੇ ਆ ਬੱਚੇ, ਰੀਜਨਲ ਦੇਖ ਲਓ। ਪੰਜ ਪੀਰ ਮੇਲਾ ਪਟਿਆਲੇ ਵਿਖੇ ਮਨਾਇਆ ਜਾਂਦਾ ਹੈ, ਠੀਕ ਹੈ ਜੀ।
ਬੱਚੇ ਨਾ ਕਨਫਿਊਜ਼ ਹੋ ਗਏ ਹੋਣੇ ਉੱਥੇ।
ਉਸ ਤੋਂ ਬਾਅਦ ਆਪਣੇ ਕੋਲ ਆਂਦਾ ਹੈ ਜੀ ਸ਼ਾਹਪੁਰ ਕੰਡੀ ਫੇਅਰ। ਤੁਹਾਨੂੰ ਪਤਾ ਸ਼ਾਹਪੁਰ ਕੰਡੀ ਡੈਮ ਹੈਗਾ ਨਾ ਇੱਕ, ਠੀਕ ਹੈ। ਸੋ ਪਠਾਨਕੋਟ, ਹਾਂਜੀ
ਸਰ, ਇੱਕ ਮੈਂ ਬੱਚਿਆਂ ਨੂੰ ਇੱਕ ਗੱਲ, ਬੱਚੇ ਕਨਫਿਊਜ਼ ਆ ਭਾਈ, ਜਿਹੜਾ ਸਰ ਨੇ ਕਹਿੰਦਾ ਯੂਨੀਵਰਸਿਟੀ ਜਿਹੜਾ ਕਿਸਾਨ ਮੇਲਾ ਹੈ, ਉਹ 1963 ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਨੈਗੋਰੇਸ਼ਨ ਕੀਤਾ ਸੀਗਾ ਯੂਨੀਵਰਸਿਟੀ ਦਾ।
ਜੀ, ਓ
ਮੇਲਾ 1967 'ਚ ਹੀ ਹੁੰਦਾ ਆ, ਠੀਕ ਆ।
ਅੱਛਾ, ਮੈਨੂੰ ਸਟਾਰਟ ਸ਼ੁਰੂ ਹੋਇਆ ਸੀ ਸਰ।
ਨਹੀਂ, ਤੁਸੀਂ ਸਹੀ ਦੱਸਿਆ, ਮਤਲਬ ਬੱਚਾ ਕਨਫਿਊਜ਼ ਹੋ ਜਾਊਗਾ, ਠੀਕ ਹੈ।
ਅੱਛਾ, ਓ ਠੀਕ ਹੈ ਸਰ,
ਉਹ ਯੂਨੀਵਰਸਿਟੀ ਦਾ ਇਨੈਗੋਰੇਸ਼ਨ ਸੀਗਾ 1963, ਮੇਲਾ 1967 'ਚ ਸਟਾਰਟ ਕੀਤਾ ਗਿਆ ਸੀਗਾ ਕਿਸਾਨ ਮੇਲਾ, ਠੀਕ ਹੈ।
ਓਕੇ ਓਕੇ ਜੀ,
ਸੋ ਮਤਲਬ ਮੈਂ ਕਿਹਾ ਕਰੈਕਟ ਕਰ ਦਈਏ ਥੋੜ੍ਹਾ ਜਿਹਾ ਬੱਚਿਆਂ ਨੂੰ।
Thank you sir, thank you ਜੀ, thank you.
ਹਾਂ, ਮੈਂ ਕਿਹਾ ਉਹ ਕਨਫਿਊਜ਼ ਹੋ ਜਾਣੇ ਬੱਚੇ।
ਇੱਥੇ ਮੈਂ PPT ਵੀ ਦੇਖ ਲੈਣਾ ਜੇ ਬਾਈ ਚਾਂਸ ਲਿਖਿਆ, ਠੀਕ ਹੈ।
ਨਹੀਂ, ਤੁਸੀਂ ਉਹ ਮਤਲਬ ਇਨੈਗੋਰੇਸ਼ਨ ਦਾ ਹੀ ਦੱਸਿਆ ਸੀਗਾ।
ਹਾਂ, ਇਨਾਗੁਰੇਟ ਮਤਲਬ PAU ਦੀ ਇਨਾਗੁਰੇਸ਼ਨ ਹੈ, ਠੀਕ ਹੈ ਜੀ, ਠੀਕ ਹੈ, ਬਿਲਕੁਲ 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 ਸਰ, ਠੀਕ ਹੈ, ਠੀਕ ਹੈ।
ਹਾਂ, PAU ਦੀ ਇਨੈਗੋਰੇਸ਼ਨ ਆ ਇਹ, ਠੀਕ ਹੈ। ਹਾਂ, ਬੱਚਾ ਕਨਫਿਊਜ਼ ਹੋਊਗਾ ਮੇਲੇ ਬਾਰੇ। ਹਾਂ, ਮੇਲਾ 1967 ਤੇ ਲਿਖੋ ਜੀ, ਉਹ PAU ਦੀ ਇਨੈਗੋਰੇਸ਼ਨ।
ਉਹ ਆਪਾਂ ਸਾਈਡ ਤੇ ਲਿਖ ਦਿੰਦੇ ਹਾਂ, ਇਹੀ ਤੁਹਾਨੂੰ PPT ਆਪਾਂ ਦੇ ਦਾਂਗੇ ਬੱਚੇ, ਠੀਕ ਹੈ ਜੀ।
ਹਾਂਜੀ।
ਸੋ ਮੇਲਾ ਜੋ ਹੈ ਉਹਦੀ ਸਟਾਰਟਿੰਗ ਹੋਈ ਸੀਗੀ ਇਨ 1967।
ਮੈਂ ਦੱਸਾਂ ਬੱਚਾ ਸਹੀ ਲਿਖਿਆ ਸੀਗਾ।
ਠੀਕ ਹੈ ਜੀ, ਬਿਲਕੁਲ ਸਰ, ਬਿਲਕੁਲ। ਹਾਂ, ਬਟ ਸਰ ਸਹੀ ਗੱਲ ਹੈ ਵੈਸੇ, ਇਨੋਗ੍ਰੇਸ਼ਨ ਉਹਨਾਂ ਨੇ ਵੀ ਬੜਾ ਆਰਬਿਟਰੀ ਲਿਖਿਆ ਹੈ ਨਾ ਜਿਹੜਾ ਸੋਰਸ ਹੈ। ਠੀਕ ਹੈ, ਠੀਕ ਹੈ, ਠੀਕ ਹੈ, thank you sir. ਚਲੋ ਜੀ, ਸੋ ਉਸ ਤੋਂ ਬਾਅਦ ਆਪਣੇ ਕੋਲ ਤੀਆਂ ਦਾ ਫੈਸਟੀਵਲ ਹੋ ਚੁੱਕਿਆ ਹੈ। ਹੁਣ ਆਪਾਂ ਆ ਗਏ ਹਾਂ ਰੀਜਨਲ ਫੈਸਟੀਵਲਸ ਤੇ ਬੱਚੇ। ਇਹਦੇ ਵਿੱਚ ਪੰਜ ਪੀਰ ਮੇਲਾ ਸ਼ਾਹਪੁਰ ਕੰਡੀ ਜਿਹੜਾ ਹੈ ਰਣਜੀਤ ਸਾਗਰ ਡੈਮ ਦੇ ਨੀਅਰ ਮਨਾਇਆ ਜਾਂਦਾ ਹੈ। ਫਿਸ਼ਿੰਗ ਕੰਪੀਟੀਸ਼ਨਸ ਹੁੰਦੇ ਨੇ, ਰੂਰਲ ਸਪੋਰਟਸ ਹੁੰਦੇ ਨੇ। ਉਸ ਤੋਂ ਬਾਅਦ ਬਾਬਾ ਸੋਢਲ ਮੇਲਾ। ਬਾਬਾ ਸੋਢਲ ਜੀ ਇੱਕ ਮਤਲਬ ਸੋਢਲ ਪਿੰਡ ਜਿਹੜਾ ਹੈਗਾ ਉਹਨਾਂ ਦੇ ਨਾਂ ਤੇ ਰੱਖਿਆ ਗਿਆ ਜਲੰਧਰ ਦੇ ਵਿੱਚ। ਬਹੁਤ ਹੀ ਕਰਨੀ ਵਾਲੇ ਸੰਤ ਮਹਾਤਮਾ ਹੋਏ ਨੇ, ਸੋ ਉਹਨਾਂ ਦੀ ਯਾਦ ਵਿੱਚ ਇਹ ਮੇਲਾ ਮਨਾਇਆ ਜਾਂਦਾ ਹੈ। ਉਸ ਤੋਂ ਬਾਅਦ ਪੰਜ ਪੀਰ ਮੇਲਾ ਆਬਵੀਅਸਲੀ ਮੈਂ ਦੱਸ ਚੁੱਕਿਆ ਹਾਂ। ਬਠਿੰਡਾ ਵਿਰਾਸਤ ਮੇਲਾ ਆਬਵੀਅਸਲੀ ਬਠਿੰਡੇ ਵਿੱਚ ਹੋਏਗਾ ਕਿ ਬਈ ਇਹਦੇ ਵਿੱਚ ਵੀ ਸੇਮ ਚੀਜ਼ਾਂ ਜੋ ਪਟਿਆਲੇ ਵਿੱਚ ਹੁੰਦੀਆਂ ਨੇ ਉਹੀ ਕਰਾਈ ਜਾਂਦੀਆਂ ਨੇ। ਠੀਕ ਹੈ ਬੱਚੇ, ਸੋ that's it. ਅੱਜ ਦਾ ਸੈਸ਼ਨ ਜਿਹੜਾ ਹੈ ਸ਼ਾਰਟ ਸੀ, ਕ੍ਰਿਸਪ ਸੀਗਾ, ਐਂਡ ਇਹ ਜਿਹੜੇ ਫੇਅਰਸ ਐਂਡ ਫੈਸਟੀਵਲਸ ਨੇ ਪੰਜਾਬ ਦੇ, ਇਹਨਾਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੋ। ਠੀਕ ਹੈ ਜੀ, PDF ਤੁਹਾਨੂੰ ਇਸ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਹੋ ਜਾਏਗੀ। ਸਤਿ ਸ਼੍ਰੀ ਅਕਾਲ ਜੀ।